ਅਸਲਾਮੁਅਲੈਕੁਮ, ਸਤਿ ਸ੍ਰੀ
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ।
ਅਕਾਲ ਜੀ। ਕਿੱਦਾਂ ਹਾਲ ਚਾਲ ਹੈ ਭੈਣ ਭਰਾਵਾਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ
ਵਧੀਆ ਹੋਊਗੀ।
ਚੜ੍ਹਦੀ ਕਲਾ ਦੇ ਵਿੱਚ ਰੱਖਿਓ।
'ਚ ਰੱਖੇ।
ਅੱਜ ਦੀ ਅਕਸਰ ਆਪਣੇ ਕੋਲ ਵੀਡੀਓ ਜਿਹੜੀ ਆ ਉਹ ਰਣਜੀਤ ਸਿੰਘ ਢਾਡਰੀਆਂ ਵਾਲੇ ਜਿਹੜੇ ਨੇ ਨਾ, ਜ਼ਾਹਿਰ ਆ ਚੜ੍ਹਦੇ ਪੰਜਾਬ 'ਚ ਹਰ ਬੰਦਾ Rajvir jawanda ਨੂੰ ਲੈ ਕੇ ਬਹੁਤ ਅਫਸੁਰਦਾ ਵਾ, ਬਹੁਤ ਗਮ 'ਚ ਆ।
ਢਾਡਰੀਆਂ ਵਾਲੇ ਨੇ, ਹਾਂ, ਉਹ ਕਹਿੰਦੇ ਹਾਂ, ਬਹੁਤ ਅਫਸੁਰਦਾ ਹੈ। ਹਮ,
ਲੇਕਿਨ ਇਹ ਇਹਨਾਂ ਨੇ ਮਤਲਬ ਆਪਣੀ ਸੰਗਤ ਨਾਲ ਕੋਈ ਗੱਲਬਾਤ ਕਰ ਰਹੇ ਸੀ ਤੇ ਬਹੁਤ ਜ਼ਿਆਦਾ ਗਮਗੀਨ ਹੋ ਗਏ ਆ, ਇਮੋਸ਼ਨਲ ਹੋ ਗਏ ਆ Rajvir jawanda ਦੀ ਗੱਲਬਾਤ ਕਰਦੇ ਹੋਏ।
Rajvir jawanda ਦੀ ਡੈਥ ਨੂੰ ਲੈ ਕੇ, ਹਾਂ। ਤੇ ਸੁਣਦੇ ਹਾਂ ਅਸੀਂ ਵੀਡੀਓ, ਫਿਰ ਕਰਾਂਗੇ ਗੱਲਬਾਤ।
ਤੇ ਆਪਾਂ ਸਿੱਧਾ ਪਹਿਲੇ ਵੀਡੀਓ ਹੀ ਦੇਖਦੇ ਹਾਂ।
ਦਿਸ਼ਾਵਾਂ ਵਿੱਚ ਮਨ ਉੱਡ ਰਿਹਾ ਹੈ, ਦਸੇ ਦਿਸ਼ਾਵਾਂ ਵਿੱਚ। ਆ ਵੇਖੋ ਸਾਹਮਣੇ ਇੱਕ, ਪਿੱਛੇ ਦੋ, ਇੱਧਰ ਤਿੰਨ, ਇੱਧਰ ਚਾਰ, ਚਾਰ ਦਿਸ਼ਾਵਾਂ ਹੋ ਗਈਆਂ। ਇਹਨਾਂ ਚਾਰਾਂ ਦੇ ਖੂੰਜੇ ਚਾਰ, ਅੱਠ,
ਹੂੰ ਅੱਠ ਹੋ ਗਈਆਂ,
ਕੋਨੇ ਹਾਂ।
ਇੱਕ ਉੱਤੇ ਨੌ, ਇੱਕ ਥੱਲੇ ਦਸ।
ਦੋ ਇੱਕ ਥੱਲੇ ਆ।
ਇਹਨੂੰ ਦਸ ਦਿਸ਼ਾਵਾਂ ਕਹਿੰਦੇ ਨੇ। ਦਸੇ ਦਿਸ਼ਾਵਾਂ 'ਚ ਮਨ ਭੱਜਦਾ, ਦੌੜਦਾ, ਭੱਜਿਆ ਹੀ ਫਿਰਦਾ।
ਹੂੰ
ਤੇ ਹੁਣ ਅਗਰ ਮਨ ਨੂੰ ਟਿਕਾਉਣਾ ਹੋਵੇ, ਅੱਗੇ ਮਾੜੀ ਮੋਟੀ ਧਾਗੇ ਨਾਲ ਵੀ ਟਿਕ ਜਾਂਦਾ ਸੀ, ਹੁਣ ਤੇ ਸੰਗਲ ਪਾਉਣਾ ਪੈਣਾ ਲੋਹੇ ਦਾ, ਤਾਂ ਟਿਕੇਗਾ।
ਹਮ
ਇਹਨੇ ਇਹਨੂੰ ਬੰਨ੍ਹ ਕੇ ਰੱਖਣਾ ਪੈਣਾ, ਗਿਆਨ ਦੇ ਨਾਲ ਬੰਨੋ, ਇਹਨੂੰ ਚੰਗੇ ਪਾਸੇ ਲਾ ਕੇ ਰੱਖਣਾ ਪੈਂਦਾ ਤੇ ਵਾਰ-ਵਾਰ ਲਾਣਾ ਪੈਣਾ, ਸਵੇਰੇ ਵੀ, ਦੁਪਹਿਰੇ ਵੀ, ਸ਼ਾਮ ਵੀ, ਨਹੀਂ ਤੇ ਭੱਜ ਜਾਣਾ, ਸਾਡੇ ਕੰਟਰੋਲ 'ਚ ਰਹਿਣਾ ਨਹੀਂ ਹੈ, ਇਹਨੇ ਰਹਿਣਾ ਨਹੀਂ, ਇਹਨੂੰ ਵਸ 'ਚ ਕਰੋ। ਆ ਜਿਹੜਾ ਜਦੋਂ ਸਿਮਰਨ ਕਰਦੇ ਆ, ਮੈਂ ਤੁਹਾਨੂੰ ਇੱਕ ਬੇਨਤੀ ਦੱਸਦਾ ਛੋਟੀ। ਜਿਵੇਂ ਹੁਣ ਆਪਣੇ ਕੈਂਪਾਂ ਵਾਲੇ ਸਾਹ ਤੇ ਫੋਕਸ ਕਰਦੇ ਆ ਵੀ ਸਾਹ ਆ ਰਿਹਾ ਜਾ ਰਿਹਾ ਵੇਖ ਰਹੇ, ਫੋਕਸ ਕਰਨ ਦਾ ਟੈਕਨੀਕ ਹੈ। ਜਿਹੜੇ ਥੋੜਾ ਜਿਹਾ ਗੁਰਮਤਿ ਅਭਿਆਸੀ ਹਨ, ਇਧਰ ਨੂੰ ਲੱਗੇ ਹੈ, ਉਹ ਵਾਹਿਗੁਰੂ ਵਾਹਿਗੁਰੂ ਨਾਲ ਆਪਣਾ ਮਨ ਜੋੜ ਲੈਂਦੇ, ਵਾਹਿਗੁਰੂ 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 ਏਦਾਂ ਟੇਕ ਜੋੜ ਲੈਂਦੇ। ਤੇ ਛੇ ਕੁ ਮਹੀਨੇ ਵਾਹਿਗੁਰੂ ਵਾਹਿਗੁਰੂ ਬੋਲ ਕੇ ਕਰਦੇ ਆ, ਫਿਰ ਵਾਹਿਗੁਰੂ ਵਾਹਿਗੁਰੂ ਬੋਲਣਾ ਨਹੀਂ ਪੈਂਦਾ, ਆਪੇ ਹੀ ਉਹ ਆਵਾਜ਼ ਨਿਕਲਦੀ ਹੋਈ ਨਹੀਂ, ਮਨ ਇੰਨਾ ਜੁੜ ਜਾਂਦਾ ਉਹਨੂੰ ਬੋਲਣਾ ਹੀ ਭੁੱਲ ਜਾਂਦਾ ਵੀ ਮੈਂ ਬੋਲਣਾ ਵੀ ਵਾਹਿਗੁਰੂ। ਪਹਿਲਾਂ ਪਹਿਲਾਂ ਸ਼ੁਰੂਆਤ ਵੇਲੇ ਛੇ ਕੁ ਮਹੀਨੇ ਤੇ ਉਹਨੂੰ ਬੋਲ ਬੋਲ ਕੇ ਕਰਨਾ ਪੈਂਦਾ, ਕਈਆਂ ਨੂੰ ਸਾਲ ਵੀ ਕਰਨਾ ਪੈਂਦਾ। ਪਰ ਜਿਨ੍ਹਾਂ ਦਾ ਮਨ ਨਾ ਟਿਕੇ ਨਾ, ਉਹਨਾਂ ਨੂੰ ਫਿਰ ਥੋੜ੍ਹਾ ਜਿਹਾ ਜ਼ੋਰ ਨਾਲ ਵੀ ਕਰਨਾ ਪੈਂਦਾ, ਬੋਲ ਬੋਲ ਕੇ ਉੱਚੀ ਉੱਚੀ ਵੀ ਕਰਨਾ ਪੈਂਦਾ। ਜਿਨ੍ਹਾਂ ਦਾ ਮਨ ਬਾਹਲਾ ਭੱਜੇ ਉਹਨੂੰ ਜ਼ਿਆਦਾ ਉੱਚੀ ਬੋਲਣਾ ਪੈਂਦਾ। ਹੁਣ ਕਈ ਬੰਦੇ ਕਹਿਣ ਮੇਰਾ ਮਨ ਲੱਗਦਾ ਹੀ ਨਹੀਂ, ਮੈਂ ਸਿਮਰਨ 'ਚ ਬਹਿਣਾ, ਫਿਰ ਤੂੰ ਥੋੜ੍ਹਾ ਜਿਹਾ ਉੱਚੀ ਬੋਲ ਕੇ ਵਾਹਿਗੁਰੂ ਕਹਿ, ਹੋਰ ਉੱਚੀ ਬੋਲ ਕੇ ਕਹਿ, ਜਦੋਂ ਟਿਕਣ ਲੱਗ ਜਾਏਗਾ ਫਿਰ ਹੌਲੀ ਹੌਲੀ ਥੱਲੇ ਨੂੰ ਆ ਜੀ, ਫਿਰ ਹੋਰ ਸਲੋ ਕਰਦੀ, ਫਿਰ ਜਦੋਂ ਜ਼ਿਆਦਾ ਹੀ ਤੇਰਾ ਮਨ ਟਿਕ ਗਿਆ ਫਿਰ ਚੁੱਪ ਹੋ ਹੀ ਜਾਏਗਾ, ਚੁੱਪ ਹੋਏਗਾ ਫਿਰ, ਫਿਰ ਤੇ ਬੋਲਿਆ ਹੀ ਨਹੀਂ ਜਾਣਾ, ਵਾਹਿਗੁਰੂ ਵੀ ਨਹੀਂ ਬੋਲਿਆ ਜਾਣਾ। ਪਰ ਜਦੋਂ ਮਨ ਜ਼ਿਆਦਾ ਭੱਜੇ ਉਦੋਂ ਵਾਹਿਗੁਰੂ ਵਾਹਿਗੁਰੂ ਜ਼ੋਰ ਨਾਲ ਕਰੀਦਾ ਮਨ ਟਿਕਾਉਣ ਲਈ। ਇਹ ਫੋਕਸ ਕਰਨ ਦਾ ਤਰੀਕਾ ਹੈ, ਮੈਡੀਟੇਸ਼ਨ ਦੀ ਟੈਕਨੀਕ ਹੈ। ਜਿਹੜੇ ਸੱਜਣ ਆ ਜਿਵੇਂ ਆਪਾਂ ਸੰਗਤ ਵਿੱਚ ਵਾਹਿਗੁਰੂ ਵਾਹਿਗੁਰੂ ਕਰਦੇ ਆ ਨਾ, ਇਹ ਵੀ ਉੱਚੀ ਬੋਲ ਕੇ ਜ਼ੋਰ ਜ਼ੋਰ ਨਾਲ ਵਾਹਿਗੁਰੂ ਵਾਹਿਗੁਰੂ ਕਰਨ ਦਾ ਇੱਕੋ ਹੀ ਮਕਸਦ ਹੈ, ਮਨ ਭੱਜਦਾ ਜਿਹੜਾ ਕੰਟਰੋਲ 'ਚ ਹੋ ਜਾਏ। ਇਹ ਨੈਚੁਰਲ ਹੈ, ਕੁਦਰਤੀ ਹੈ। ਆ ਜਿਹੜੀ ਰਿਦਮ ਦੇ ਨਾਲ ਆਪਾਂ ਵਾਹਿਗੁਰੂ ਵਾਹਿਗੁਰੂ ਕਰਦੇ, ਵਾਹਿਗੁਰੂ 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 ਵਾਹਿਗੁਰੂ, ਇੱਕ ਸਾਜ਼ ਵਜਾਓ ਨਾਲ, ਮੰਨ ਲਓ ਸਾਜ਼ ਵੱਜੇ ਵਾਹਿਗੁਰੂ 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 ਵਾਹਿਗੁਰੂ, ਸਾਜ਼ ਇੱਕ ਵੱਜੀ ਜਾਏ ਵਾਹਿਗੁਰੂ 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 ਵਾਹਿਗੁਰੂ। ਕਮਾਲ ਵੇਖਿਓ, ਪੰਜ ਮਿੰਟ ਵਿੱਚ ਜਿੰਨੇ ਤੁਸੀਂ ਬੈਠੇ ਆ ਆਪੇ ਨਾਲ ਬੋਲਣ ਲੱਗ ਜਾਓਗੇ, ਆਪੇ ਹੀ ਬੋਲਣ ਲੱਗ ਜਾਓਗੇ ਵਾਹਿਗੁਰੂ, ਹਿਪਨੋਟਾਈਜ਼ ਹੋ ਜਾਂਦਾ। ਇਹਨੂੰ ਹਿਪਨੋ ਇਹ ਹਿਪਨੋ ਸੈਲਫ ਹਿਪਨੋਸਿਸ ਹੁੰਦਾ ਜਦੋਂ ਤੁਸੀਂ ਖੁਦ ਆਪਣੇ ਆਪ ਨੂੰ ਹਿਪਨੋਟਾਈਜ਼ ਕਰਦੇ ਹੋ, ਬੋਲ ਬੋਲ ਕੇ ਵਾਹਿਗੁਰੂ ਵਾਹਿਗੁਰੂ ਬੋਲ ਕੇ। ਘਰੇ ਸੰਗਤ ਵਿੱਚ ਸਾਜ਼ ਹਿਪਨੋਟਾਈਜ਼ ਕਰ ਦਿੰਦੇ ਨੇ। ਆ ਸਾਜ਼ ਨੇ ਜਿਹੜੇ ਮੈਂ ਬੋਲ ਰਿਹਾ, ਤੁਹਾਡਾ ਬ੍ਰੇਨ ਇੱਥੇ ਹਿਪਨੋਟਾਈਜ਼ ਹੋ ਜਾਣਾ। ਜੇ ਘਰੇ ਕਰਨਾ ਹੋਵੇ ਫਿਰ ਬੋਲ ਬੋਲ ਕੇ ਕਰੋ ਵਾਹਿਗੁਰੂ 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 ਉੱਚੀ। ਫਿਰ ਜਦੋਂ ਮਨ ਟਿਕਣ ਲੱਗ ਜਾਏ ਫਿਰ ਸਲੋ ਕਰ ਦਿਓ। ਕਈਆਂ ਨੇ ਤੇ ਪਹਿਲੇ ਗੇਅਰ 'ਚ ਵੀ ਗੱਡੀ ਨਹੀਂ ਪਾਈ ਅਜੇ, ਉਹ ਖਿਲਾਰ ਕੇ ਹੀ ਖੜੇ ਆ ਬਸ। ਸਾਰੀ ਜ਼ਿੰਦਗੀ ਜਿੱਥੇ ਖੜੇ ਸੀ ਅਜੇ ਵੀ ਉੱਥੇ ਹੀ ਖੜੇ ਆ, ਮਰਨ ਵੇਲੇ ਉੱਥੇ ਹੀ ਖੜੀ ਰਹੂ ਗੱਡੀ ਉਹਨਾਂ ਦੀ। ਤੇ ਕਈ ਪਹਿਲੇ ਗੇਅਰ 'ਚ ਹੀ ਸਾਰੀ ਜ਼ਿੰਦਗੀ ਮਾਈਂਡ ਸੈੱਟ, ਪਹਿਲਾ ਗੇਅਰ ਮਤਲਬ ਅਵਸਥਾ, ਮਾਈਂਡ ਸੈੱਟ ਕਿੱਦਾਂ ਦਾ। ਕਈਆਂ ਦਾ ਮਾਈਂਡ ਸੈੱਟ ਪਹਿਲੇ ਗੇਅਰ 'ਚ ਹੀ ਅਜੇ ਤੱਕ, ਇਹ ਇੰਨੀ ਕੁ ਅਵਸਥਾ ਹੈ, ਮਟੀਰੀਅਲ ਤੋਂ ਬਿਨਾਂ ਉਹਨਾਂ ਨੂੰ ਕੁਝ ਦਿਸਦਾ ਨਹੀਂ। ਕਈਆਂ ਦਾ ਮਾਈਂਡ ਸੈੱਟ ਦੂਜੇ ਗੇਅਰ 'ਚ ਹੈ, ਮਾਈਂਡ ਸੈੱਟ ਥੋੜਾ ਅਵਸਥਾ ਉੱਚੀ ਹੈ, ਉਹ ਦੂਜੇ 'ਚ ਹੀ ਚੱਲਦੇ ਨੇ, ਉਹ ਸਰੀਰ ਦੇ ਤਲ ਤੇ ਜਿਉਂਦੇ ਨੇ, ਸਰੀਰ ਦੇ ਤਲ ਤੇ। ਤੀਸਰੇ ਹਨ ਜਿਹੜੇ ਮਾਈਂਡ ਦੇ ਤਲ ਤੇ, ਮਨ ਦੇ ਤਲ ਤੇ ਜੀਂਦੇ ਨੇ, ਵਿਚਾਰ। ਚੌਥੇ ਨੇ ਜਿਹੜੇ ਇਮੋਸ਼ਨ ਦੇ ਤਲ ਤੇ ਜੀਂਦੇ ਨੇ, ਜਜ਼ਬਾਤ। ਤੇ ਪੰਜਵਾਂ ਗੇਅਰ ਪਾ ਕੇ ਕਈ ਆਤਮਾ ਦੇ ਤਲ ਤੇ ਜੀਂਦੇ ਨੇ, ਮੈਂ ਇੱਕ ਐਨਰਜੀ ਹਾਂ। ਤੇ ਕਈ ਪਰਮ ਆਤਮਾ ਦੇ ਤਲ ਤੇ ਜੀਂਦੇ ਨੇ, ਇੱਕ ਆਤਮਾ ਇੱਕ ਪਰਮ ਆਤਮਾ, ਮਤਲਬ ਸਾਰਾ ਕੁਝ ਇੱਕ ਹੈ, ਸਾਰੀ ਐਨਰਜੀ ਇੱਕ ਹੈ। ਇਹ ਉਹ ਨੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ। ਇਹ ਸੱਤਵਾਂ ਗੇਅਰ ਹੈ, ਸੱਤਵਾਂ ਮਾਈਂਡ ਸੈੱਟ। ਕਿਸ ਮਾਈਂਡ ਸੈੱਟ 'ਚ ਜੀ ਰਹੇ ਆ? ਇੱਥੇ, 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 ਇੱਥੇ। ਹੁਣ ਸੁਣੋ, ਕਈ ਬੰਦੇ ਜਿਸ ਮਾਈਂਡ ਸੈੱਟ ਵਿੱਚ ਆਪ ਹੁੰਦੇ ਹਨ ਉਹ ਬਾਕੀਆਂ ਦਾ ਵੀ ਉਹੀ ਵੇਖਦੇ ਐ। ਸਰੀਰ ਦੇ ਤਲ ਤੇ ਜੀਣ ਵਾਲੇ ਲੋਕਾਂ ਦੇ ਸਰੀਰ ਹੀ ਵੇਖਦੇ ਐ।
ਕੱਪੜਿਆਂ ਦੇ ਤਲ ਤੇ ਜੀਣ ਵਾਲਾ ਕੱਪੜੇ ਹੀ ਵੇਖੀ ਜਾਂਦਾ, ਸਰੀਰ ਦੇ ਤਲ ਤੇ ਜੀਣ ਵਾਲਾ ਸਰੀਰ ਤੋਂ ਤਾਂ ਨਹੀਂ ਜਾ ਸਕਦਾ। ਮਾਈਂਡ ਦੇ ਤਲ ਤੇ ਜੀਣ ਵਾਲੇ ਮਾਈਂਡ, ਕਈਆਂ ਨੂੰ ਰੂਹ ਵੇਖਣੀ ਆਉਂਦੀ ਹੈ, ਕਈਆਂ ਨੂੰ ਰੂਹ ਨਹੀਂ ਵੇਖਣੀ ਆਉਂਦੀ। ਰੂਹ ਕੋਈ ਦਿਸਦੀ ਨਹੀਂ ਵੀ ਐ ਖੜ ਜਾਂਦੀ ਸਾਹਮਣੇ, ਉਹ ਕੋਈ ਐ ਬਣਾਇਆ ਵੀ ਇੱਕ ਆਤਮਾ ਖੜ ਗਈ, ਐ ਨਹੀਂ ਹੁੰਦਾ। ਕਈਆਂ ਨੂੰ ਆਪ ਜਦੋਂ ਉਹ ਜਿਹੜੇ ਗੇਅਰ 'ਚ ਚੱਲਦੇ ਆ, ਉਹਨਾਂ ਨੂੰ ਪਤਾ ਲੱਗਦਾ ਵੀ ਆਹ ਬੰਦਾ, ਇਹਦਾ ਮਾਈਂਡ ਸੈੱਟ ਕਿਵੇਂ ਦਾ। ਜੇ ਤੁਸੀਂ ਖੁਦ ਮਨ ਤੇ ਕੰਮ ਕਰੋਗੇ, ਆਪਣੇ ਮਨ ਨੂੰ, ਮਨ ਦੀ ਅਵਸਥਾ ਚੇਂਜ ਕਰੋਗੇ, ਤੇ ਤੁਹਾਨੂੰ ਦੂਜੇ ਬੰਦੇ ਦੀ ਅਵਸਥਾ ਦਾ ਵੀ ਪਤਾ ਲੱਗਦਾ ਹੈ ਵੀ ਇਹਦਾ ਮਾਈਂਡ ਸੈੱਟ ਕੀ ਹੈ। ਕਿਉਂਕਿ ਆਪਣੇ ਆਪ ਦਾ ਜੇ ਪਤਾ ਨਹੀਂ ਲੱਗਾ, ਦੂਜੇ ਦਾ ਪਤਾ ਕਿਵੇਂ ਲੱਗੇਗਾ? ਪਤਾ ਹੀ ਨਹੀਂ ਲੱਗਦਾ। ਸੋ ਜਿਸ ਤਲ ਤੇ ਮਨੁੱਖ ਖੁਦ ਜੀ ਰਿਹਾ, ਉਹ ਦੂਜੇ ਨੂੰ ਵੀ ਉਸੇ ਤਲ ਤੇ ਹੀ ਵੇਖਦਾ ਹੈ। ਸਰੀਰ ਦੇ ਤਲ ਤੇ ਜੀਣ ਵਾਲਾ ਬਾਕੀਆਂ ਨੂੰ ਸਰੀਰ ਦੇ ਤਲ ਤੇ ਹੀ ਵੇਖੇਗਾ। ਸੋ ਇਸ ਕਰਕੇ ਆਪਣਾ ਤਲ ਉੱਚਾ ਵਧਾਓ, ਤੇ ਵਧਾਉਣ ਦਾ ਤਰੀਕਾ ਫੋਕਸ ਕਰੋ, ਤੇ ਫੋਕਸ ਕਰਨ ਦਾ ਤਰੀਕਾ ਹੈ ਜਿਸ ਧਰਮ 'ਚ ਪੈਦਾ ਹੋਇਆ, ਜਿਸ ਨੇ ਤੈਨੂੰ ਜਿਸ ਤਰ੍ਹਾਂ ਦਾ ਵੀ ਕੋਈ ਸ਼ਬਦ ਮੰਤਰ ਜਾਪ ਦਿੱਤਾ ਹੈ, ਜਾਂ ਸਾਹ ਤੇ ਫੋਕਸ ਕਰਕੇ ਕਰ, ਪਰ ਫੋਕਸ ਕਰਾ। ਪਹਿਲੇ ਨੰਬਰ ਦੇ ਉੱਤੇ ਮਨ ਨੂੰ ਇੱਕ ਥਾਂ ਤੇ ਖਿਲਾਰਨਾ, ਬੰਨਣਾ ਸਿੱਖ, ਟਿਕਾਉਣਾ ਸਿੱਖ। ਹੁਣ ਸਬਜ਼ੀ ਬਣਾ ਰਹੇ ਆ, ਮਨ ਕਿਤੇ ਭੱਜਦਾ, ਗੱਡੀ ਚਲਾ ਰਹੇ ਆ, ਮਨ ਕਿਤੇ ਭੱਜਦਾ, ਮੇਰੇ ਵਰਗਾ ਕੀਰਤਨ ਕਰ ਰਿਹਾ, ਮਨ ਕਿਤੇ ਭੱਜਦਾ, ਮਨ ਹਾਜ਼ਰ ਨਹੀਂ ਹੁੰਦਾ। ਇਹਨੂੰ ਬੰਨਣਾ ਸਿਖਾਓ। ਬੰਨਣ ਵਾਸਤੇ ਸਾਹਾਂ ਤੇ ਵੀ ਬੰਨ ਸਕਦੇ ਆ, ਜਾਂ ਫਿਰ ਤੁਹਾਨੂੰ ਜੋ ਸ਼ਬਦ, ਜੋ ਮੰਤਰ, ਜੋ ਗੁਰੂ ਨੇ ਦਿੱਤਾ ਹੈ, ਉਹਦੇ ਨਾਲ ਵੀ ਬੰਨ ਲਓ। ਉਹ ਸੌਖਾ, ਉੱਥੇ ਸ਼ਰਧਾ ਹੁੰਦੀ, ਇਸ ਕਰਕੇ ਉੱਥੇ ਮੰਤਰ ਤੇ ਛੇਤੀ ਵੱਜ ਜਾਂਦਾ, ਮਤਲਬ ਸ਼ਰਧਾ ਕਰਕੇ, ਪਿਆਰ ਕਰਕੇ। ਉਹਦੇ ਨਾਲ ਆਪਣੇ ਮਨ ਨੂੰ ਫੋਕਸ ਕਰਨਾ ਸਿਖਾਓ, ਤੇ ਫੋਕਸ ਕਰਨਾ ਸਿੱਖੇਗਾ, ਫਿਰ ਠਹਿਰਨਾ ਸਿੱਖ ਗਿਆ, ਫਿਰ ਹਰ ਚੀਜ਼ ਤੇ ਠਹਿਰੇਗਾ। ਧਿਆਨ ਨਾਲ ਫਿਰ ਸਮਝਿਓ ਇਹਦੀ ਟੈਕਨੀਕ ਕੀ ਹੈ। ਇਹਦੀ ਟੈਕਨੀਕ ਤੇ ਸਮਝ ਲਈ ਆਪਾਂ, ਵਾਹਿਗੁਰੂ ਵਾਹਿਗੁਰੂ ਬੋਲ ਲਓ, ਫੋਕਸ ਕਰੋ, ਬੈਠੋ, ਚੌਂਕੜਾ ਲਾਓ, ਹਿੱਲੋ ਨਾ, ਬਾਡੀ ਨੂੰ ਟਿਕਾਓ, ਟਿਕਾਣਾ ਸਿੱਖੋ। ਪਰ ਰੀਜ਼ਨਿੰਗ ਜਿਹੜੀ ਹੈ ਇਹਦੇ ਪਿੱਛੇ, ਪ੍ਰੈਕਟੀਕਲਟੀ ਇਹ ਹੈ ਕਿ ਜਿਸ ਬੰਦੇ ਦਾ ਮਨ ਕਿਸੇ ਸ਼ਬਦ ਤੇ ਠਹਿਰੇਗਾ, ਉਹਦਾ ਮਨ ਹੌਲੀ ਹੌਲੀ ਠਹਿਰਨਾ ਸਿੱਖ ਜਾਏਗਾ। ਉਹਨੂੰ ਤੁਸੀਂ ਅੱਧਾ ਘੰਟਾ ਘੰਟਾ ਬੈਠਾ, ਹੁਣ ਉਹਨੂੰ ਠਹਿਰਨਾ ਆ ਗਿਆ, ਫਿਰ ਉਹਦਾ ਮਨ ਇੱਥੇ ਆਓਗੇ, ਇੱਥੇ ਵੀ ਠਹਿਰੇਗਾ। ਫਿਰ ਤੁਸੀਂ ਖੇਤ 'ਚ ਜਾਓਗੇ, ਖੇਤ 'ਚ ਵੀ ਠਹਿਰ ਜਾਏਗਾ। ਕੰਮ ਤੇ ਜਾਓਗੇ, ਉੱਥੇ ਵੀ ਠਹਿਰ ਜਾਏਗਾ। ਬੱਚਿਆਂ 'ਚ ਬੈਠੇ ਹੋ, ਉੱਥੇ ਵੀ ਠਹਿਰ ਜਾਏਗਾ। ਫੁੱਲਾਂ 'ਚ ਬੈਠੇ ਹੋ, ਉੱਥੇ ਵੀ ਠਹਿਰ ਜਾਏਗਾ। ਕੰਡਿਆਂ 'ਚ ਬੈਠੋਗੇ, ਉੱਥੇ ਵੀ ਠਹਿਰ ਜਾਏਗਾ। ਇਹਨੂੰ ਠਹਿਰਨਾ ਸਿਖਾਓ, ਇਹਨੂੰ ਰੁਕਣਾ ਸਿਖਾਓ।
ਭੱਜਣਾ ਤੇ ਸਿਖਾਇਆ ਹੀ ਇਹ, ਹੁਣ ਤੱਕ ਭੱਜੀ ਹੋਈ ਜਾਂਦਾ, ਦੌੜੀ ਹੋਈ ਜਾਂਦਾ। ਇਹਨੂੰ ਠਹਿਰਨਾ ਸਿਖਾਓ। ਮਨ ਨੂੰ ਜੇ ਠਹਿਰਨਾ ਨਹੀਂ ਸਿਖਾਓਗੇ, ਐਕਸੀਡੈਂਟ ਕਰਾ ਬੈਠੋਗੇ, ਡਿਪਰੈਸ਼ਨ 'ਚ ਚਲੇ ਜਾਓਗੇ, ਓਵਰ ਥਿੰਕਰ ਬਣ ਜਾਓਗੇ, ਐਂਗਜ਼ਾਇਟੀ ਹੋਏਗੀ, ਭਟਕਦਾ ਰਹੇਗਾ। ਇਹਨੂੰ ਰੁਕਣਾ ਹੀ ਸਿਖਾਉਣਾ ਔਖਾ ਹੈ। ਅਸਲੀ ਡਰਾਈਵਰ ਉਹ ਹੈ ਜਿਹਨੂੰ ਬ੍ਰੇਕ ਮਾਰਨੀ ਆਉਂਦੀ ਹੋਵੇ ਟਾਈਮ ਤੇ। ਬ੍ਰੇਕ ਸਿੱਖੋ, ਮਨ ਨੂੰ ਠਹਿਰਾਉਣਾ ਸਿੱਖੋ। ਤੇ ਜਿਹਦਾ ਮਨ ਕਿਸੇ ਇੱਕ ਸ਼ਬਦ ਤੇ ਠਹਿਰਨ ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਉਹਦਾ ਮਨ ਫਿਰ ਹੌਲੀ ਹੌਲੀ ਹਰ ਥਾਂ ਤੇ ਠਹਿਰਨਾ ਠਹਿਰਨਾ ਆ ਗਿਆ, ਬਸ ਰੁਕਣਾ ਆ ਗਿਆ। ਤੇ ਸਵਾਦ ਕਾਹਦੇ ਚ ਹੈ? ਠਹਿਰਾਓ ਚ। ਹੁਣ ਸੁਣੋ, ਗਰਾਈ ਤੇਰੇ ਮੂੰਹ ਵਿੱਚ ਗਈ ਹੈ, ਸਵਾਦ ਇਹ ਹੈ ਉਹ ਮੂੰਹ ਦੇ ਵਿੱਚ ਠਹਿਰੇ, ਫਿਰ ਹੌਲੀ ਹੌਲੀ ਅੰਦਰ ਜਾਏ। ਜੇ ਤੂੰ ਮੂੰਹ 'ਚ ਪਾਈ ਤੇ ਅੰਦਰ ਲੰਘਾਈ, ਸਵਾਦ ਸਵਾਹ ਹੈ, ਚੱਬੀ ਤੇ ਹੈ ਹੀ ਨਹੀਂ, ਸਵਾਦ ਤੇ ਲਿਆ ਹੀ। ਫੁੱਲ ਤੇਰੇ ਕੋਲ ਆਇਆ, ਫੁੱਲ ਕੋਲ ਠਹਿਰ, ਉਹਦੀ ਮਹਿਕ ਲੈ, ਤਾਂ ਹੀ ਹੈ। ਤੇਰੇ ਵਿਹੜੇ 'ਚ ਫੁੱਲ ਲੱਗੇ ਆ, ਤੈਂ ਕਦੇ ਵੇਖੇ ਵੀ ਨਹੀਂ, ਠਹਿਰਿਆ ਹੀ ਨਹੀਂ ਕਦੇ ਫੁੱਲਾਂ ਕੋਲ, ਮਹਿਕ ਹੀ ਨਹੀਂ ਆਈ ਕਦੇ।
ਠਹਿਰਾਓ।
ਆ ਹੁਣ ਮੌਸਮ ਆ ਜਾਂਦਾ, ਕਿੰਨੇ ਸੋਹਣੇ ਸੋਹਣੇ ਦਰਖਤਾਂ 'ਚੋਂ ਸਮੈਲ ਆਉਂਦੀ, ਕਦੇ ਠਹਿਰ ਠਹਿਰਦਾ ਹੀ ਨਹੀਂ। ਪਾਣੀ ਸਿਰ 'ਚ ਪਾਇਆ, ਤੂੰ ਨਹਾਉਣ ਲੱਗਿਆ, ਮਨ ਕਿਤੇ ਭੱਜਿਆ ਫਿਰਦਾ, ਪਾਣੀ ਨੂੰ ਤੂੰ ਸਵਾਦ ਨਹੀਂ ਵੇਖਿਆ, ਠਹਿਰਿਆ ਕਿਉਂ ਨਹੀਂ? ਨਿੱਕੇ ਹੁੰਦੇ ਸੂਇਆਂ 'ਚ ਨਹਾਉਂਦੇ, ਨਹਿਰਾਂ 'ਚ ਨਹਾਉਂਦੇ, ਕਿਆ ਸਵਾਦ ਆਉਂਦਾ ਸੀ, ਕਿਉਂਕਿ ਉਦੋਂ ਮਨ ਭੱਜਦੇ ਨਹੀਂ ਸੀ। ਉਦੋਂ ਤੈਨੂੰ ਨਹਿਰ 'ਚ ਵੀ ਸਵਾਦ ਆਈ ਜਾਂਦਾ ਸੀ। ਹੁਣ ਤੈਨੂੰ ਇੰਨਾ ਵਧੀਆ ਬਾਥਰੂਮ, ਆਲੇ ਦੁਆਲੇ ਉਹਦੇ ਟਾਈਲਾਂ ਲੱਗੀਆਂ, ਚੰਗਾ ਭਲਾ ਪੱਥਰ ਲੱਗਿਆ, ਟੂਟੀ ਵਧੀਆ ਤੇਰੇ ਸਿਰ 'ਚ ਧਾਰ ਸਿੱਧੀ ਪੈਂਦੀ, ਤੇਰਾ ਮਨ
ਸਵਾਦ ਨਹੀਂ।
ਸਵਾਦ ਨਹੀਂ।
ਹੁਣ ਫੇਰ ਨਹੀਂ ਠਹਿਰਦਾ, ਭੱਜਿਆ ਫਿਰਦਾ।
ਹੁਣ ਠਹਿਰਾਓ ਨਹੀਂ ਨਾ ਹੈਗਾ ਸਾਡੇ ਵਿੱਚ।
ਆ ਠੰਡ ਦੇ ਵਿੱਚ ਗਰਮ ਅੱਗੇ ਪਾਣੀ ਹੋਣਾ ਹੈ, ਗੀਜ਼ਰ ਚੱਲਦੇ ਹਨ, ਤੇ ਠਹਿ ਠਹਿਰਨਾ ਆਉਂਦਾ ਨਹੀਂ, ਸਵਾਦ ਹੀ ਨਹੀਂ ਆਉਂਦਾ। ਮਨ ਕਿਤੇ ਹੋਰ ਹੈ, ਸਰੀਰ ਕਿਤੇ ਹੋਰ। ਇਸੇ ਕਰਕੇ ਠਹਿਰਨਾ ਸਿੱਖਣਾ। ਤੇ ਸਿਮਰਨ ਕਰਨ ਦਾ ਮਤਲਬ ਕੀ ਹੈ? ਮਨ ਨੂੰ ਠਹਿਰਾਉਣ ਦੀ ਪ੍ਰੈਕਟਿਸ ਕਰਨੀ। ਸਿਮਰਨ ਦਾ ਮਤਲਬ ਕੀ ਹੈ? ਠਹਿਰਨਾ ਸਿਖਾਉਣਾ। ਬਸ ਸਵਾਦ ਤੇ ਬਹੁਤ ਪਿਆ, ਠਹਿਰਦਾ ਨਹੀਂ, ਮਨ ਭੱਜਦਾ। ਸਵਾਦ ਲੈਣ ਲਈ ਠਹਿਰਨਾ ਪੈਣਾ, ਰੁਕਣਾ ਪੈਣਾ, ਰੁਕਣਾ ਆਉਂਦਾ ਨਹੀਂ, ਬ੍ਰੇਕ ਲੱਗਦੀ ਨਹੀਂ। ਆ ਜਿਵੇਂ ਬੱਸਾਂ ਬਿਨਾਂ ਸਵਾਰੀਆਂ ਚੱਕੇ ਤੋਂ ਲੰਘੀ ਜਾਂਦੀਆਂ ਆ, ਸਾਡੇ ਇੱਥੇ ਗੇਟ ਅੱਗੇ ਖੜੀਆਂ ਹੀ ਰਹਿ ਜਾਂਦੀਆਂ ਸਵਾਰੀਆਂ। ਮੈਨੂੰ ਪਤਾ ਨਹੀਂ ਕਿੰਨੇ ਕੁ ਲੋਕੀ ਫੋਨ ਕਰਨਗੇ, ਭਾਈ ਸਾਹਿਬ ਬੱਸਾਂ ਨਹੀਂ ਰੁਕਦੀਆਂ। ਮੈਂ ਕਿਹਾ ਭਾਈ ਸਾਹਿਬ ਹੁਣ ਮੁੱਖ ਮੰਤਰੀ ਲੱਗਿਆ, ਮੈਂ ਬੱਸਾਂ ਕਿੱਥੇ ਰੋਕਾਂ? ਭਾਈ ਸਾਹਿਬ ਬੱਸਾਂ ਨਹੀਂ ਰੁਕਦੀਆਂ। ਮੈਂ ਕਿਹਾ ਕੀ ਕਰਾਂ? ਦੋ ਚਾਰ ਵਾਰੀ ਬੁਲਾਇਆ ਵੀ, ਕਿਹਾ ਵੀ, ਹੁਣ ਮੇਰੇ ਖਿਆਲ ਖੜਦਾ ਇੱਕ ਬੰਦਾ ਕਿ ਨਹੀਂ।
ਉਹ ਗੇਟ ਅੱਗੇ ਖੜਿਆ ਹੁੰਦਾ ਸ਼ਾਇਦ ਕੋਈ। ਹੁਣ ਥੋੜਾ ਬਹੁਤ ਲੱਗੀਆਂ ਬੱਸਾਂ ਰੁਕਣ, ਨਹੀਂ ਤੇ ਬੱਸਾਂ ਰੁਕਦੀਆਂ ਨਹੀਂ। ਬੜੀ ਸੰਗਤ ਉਲਾਂਭੇ ਦਿੰਦੀ ਹੈ, ਬੱਸਾਂ ਨਹੀਂ ਰੁਕਦੀਆਂ ਸੀ, ਆਉਣਾ ਹੁੰਦਾ ਤੇ ਸਾਡੀ ਦਿੱਕਤ ਹੁੰਦੀ ਹੈ। ਚਲੋ, ਸੋ ਜਿਵੇਂ ਬੱਸਾਂ ਸਵਾਰੀਆਂ ਵਾਲੇ ਐਂ ਲੰਘਾ ਕੇ ਲੈ ਜਾਂਦੇ ਐ, ਸਾਡਾ ਮਨ ਵੀ ਕਈ ਸਵਾਦਾਂ ਤੋਂ ਐਂ ਲੰਘ ਜਾਂਦਾ, ਬਸ ਰੁਕਦਾ ਹੀ ਨਹੀਂ। ਰੁਕੇ ਤੇ ਸਵਾਦ ਆਵੇ, ਰੁਕਦਾ ਹੀ ਨਹੀਂ, ਮਨ ਭੱਜਿਆ ਹੀ ਜਾਂਦਾ, ਭੱਜਿਆ ਹੀ ਜਾਂਦਾ। ਕਿੱਥੇ ਜਾਏਗਾ ਦੌੜ ਕੇ? ਜ਼ਿੰਦਗੀ ਤੇ ਤੂੰ ਲੰਘਾਤੀ, ਜ਼ਿੰਦਗੀ ਤੇ ਠਹਿਰੀ ਵੀ ਰਹਿ ਗਈ, ਤੂੰ ਭੱਜ ਗਿਆ। ਜ਼ਿੰਦਗੀ ਤੇ ਉੱਥੇ ਹੀ ਪਈ ਸੀ, ਸਵਾਦ ਤੇ ਉੱਥੇ ਹੀ ਪਿਆ ਸੀ, ਤੂੰ ਭੱਜ ਗਿਆ, ਦੌੜ ਗਿਆ। ਇੰਨੀ ਸਪੀਡ ਬਣਾ ਲਈ ਤਾਂ ਤੇਰੇ ਤੇਰੇ ਲਈ ਤੇ ਕਿੰਨਾ ਕੁਝ। ਬੱਚੇ ਦੀ ਸਮਾਈਲ ਤੇ ਤੈਨੂੰ ਠਹਿਰਨਾ ਚਾਹੀਦਾ ਸੀ। ਜਦੋਂ ਤੇਰਾ ਨਿਆਣਾ ਹੱਸਦਾ ਉੱਥੇ ਠਹਿਰਨਾ ਚਾਹੀਦਾ ਸੀ। ਜਦੋਂ ਤੇਰੀ ਘਰ ਵਾਲੀ ਤੇਰੇ ਲਈ ਖਾਣਾ ਬਣਾ ਕੇ ਅੱਗੇ ਰੱਖਦੀ, ਉੱਥੇ ਠਹਿਰਨਾ ਚਾਹੀਦਾ ਸੀ। ਜੇ ਤੂੰ ਠਹਿਰਦਾ, ਤੇਰੇ ਮਨ ਚੋਂ thank you ਨਿਕਲਦਾ ਵੀ ਇਹਨੇ ਰੋਟੀ ਪਕਾਈ ਮੇਰੇ ਲਈ। ਠਹਿਰਦਾ ਨਹੀਂ, ਤੂੰ ਭੱਜਿਆ ਹੀ। ਜੇ ਤੂੰ ਠਹਿਰੇ ਤੇ ਤੈਨੂੰ ਘਰ ਵਿੱਚ ਲੱਗੀ ਨਿੰਮ, ਘਰ ਦੇ ਵਿੱਚ ਲੱਗਿਆ ਕੋਈ ਦਰਖਤ ਵੀ ਤੈਨੂੰ ਐਂ ਲੱਗੇ ਵੀ ਇਹ ਵੀ ਕਿੰਨੇ ਸਾਲਾਂ ਦਾ ਛਾਂ ਦੇਈ ਜਾਂਦਾ। ਕਿਤੇ ਉਹਦੇ ਕੋਲ ਖੜ ਕੇ ਵੀ ਕਹਿ ਦੇ thank you ਯਾਰ ਤੇਰਾ, ਤੂੰ ਵੀ ਸਾਡੀ ਬੜਾ, ਤੇਰੇ ਥੱਲੇ ਬੈਠੇ ਅਸੀਂ ਬੜਾ ਆਨੰਦ। ਉੱਥੇ ਵੀ ਠਹਿਰੇ, ਠਹਿਰਦਾ ਹੀ ਨਹੀਂ ਮਨ। ਕਦੇ ਪਾਣੀ ਹੱਥ 'ਚ ਫੜ ਕੇ ਕਵੇਂ ਤੂੰ ਨਾ ਹੁੰਦਾ ਸੀ ਤਾਂ ਹੋਣਾ ਹੀ ਨਹੀਂ ਸੀ, ਪਹਿਲਾਂ ਪਾਣੀ ਜੀਓ ਹੈ। ਠਹਿਰਦਾ ਹੀ ਨਹੀਂ ਮਨ। ਇਹਨੂੰ ਠਹਿਰਨਾ ਸਿਖਾਓ। ਤੇ ਗੁਟਕਾ ਚੱਕ ਲੈਂਦੇ ਆ, ਉਦੋਂ ਹੀ ਪਤਾ ਲੱਗਦਾ ਜਦੋਂ ਪਵਨ ਗੁਰੂ ਪਾਣੀ ਪਿਤਾ ਵਿੱਚ ਤੇ ਠਹਿਰਦਾ ਹੀ ਨਹੀਂ। ਜਿਹਨੂੰ ਠਹਿਰਨਾ ਹੀ ਨਹੀਂ ਆਇਆ, ਉਹਨੇ ਪਾਠ ਤੇ ਕਿੱਥੇ ਠਹਿਰ ਜਾਣਾ? ਪਾਠ ਨਾਲ ਮਨ ਟਿਕ ਹੀ ਨਹੀਂ ਰਿਹਾ। ਪਿਆਰਿਓ, ਦੋ ਬੇਨਤੀਆਂ ਕਰਨੀਆਂ ਸਨ। ਪਹਿਲੀ ਤਾਂ ਦੁਖਦਾਇਕ ਖਬਰ ਰਾਜਵੀਰ ਸਿੰਘ ਜਵੰਦਾ, ਜੋ ਵੀਰ ਕਈ ਦਿਨਾਂ ਤੋਂ ਹਸਪੀਟਲ ਵਿੱਚ ਸੀ, ਉਹਦੀ ਇਹ ਨਿਊਜ਼ ਸੁਣ ਰਹੇ ਹਾਂ ਕਿ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਬਹੁਤ ਮਨ ਨੂੰ ਦੁੱਖ ਲੱਗਿਆ ਤੇ ਇਹੀ ਅਰਦਾਸ ਸੱਚੇ ਪਾਤਸ਼ਾਹ ਮਿਹਰ ਰੱਖਣ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ ਤੇ ਉਹਨਾਂ ਨੂੰ ਚਾਹਣ ਵਾਲਿਆਂ ਨੂੰ ਭਾਣਾ ਮੰਨਣ ਦਾ ਗੁਰੂ ਸਾਹਿਬ ਬਲ ਬਖਸ਼ਿਸ਼ ਕਰਨ। ਦੂਸਰੀ ਬੇਨਤੀ ਕਰਨੀ ਸੀ ਕਿ ਸਾਡਾ ਸਮਾਗਮ ਚੰਡੀਗੜ੍ਹ ਦੇ ਇਲਾਕੇ ਵਿੱਚ ਜ਼ਿਲ੍ਹਾ ਮੋਹਾਲੀ ਪਿੰਡ ਜੰਡਪੁਰ ਵਿੱਚ ਸਨ। ਦਸ, ਗਿਆਰਾਂ, ਬਾਰਾਂ ਤਿੰਨ ਦਿਨ ਦਾ ਸਮਾਗਮ ਸੀ। ਅੱਜ ਰਾਤ ਤੋਂ ਅੱਠ ਤੇ ਨੌ ਦੇ ਕਰਨਾਲ ਵਿੱਚ ਦੀਵਾਨ ਹਨ, ਪਰ ਦਸ, ਗਿਆਰਾਂ, ਬਾਰਾਂ ਦੇ ਤਿੰਨ ਦੀਵਾਨ ਜਿਹੜੇ ਸੀ ਇਹ ਜੰਡਪੁਰ ਵਿੱਚ ਰੱਖੇ ਗਏ ਸੀ। ਪਿਛਲੇ ਦਿਨੀ ਬਰਸਾਤ ਕਾਫੀ ਹੋਈ ਹੈ ਤੇ ਉਹਨਾਂ ਨੇ ਖੇਤਾਂ ਦੇ ਵਿੱਚ ਪ੍ਰੋਗਰਾਮ ਰੱਖਿਆ। ਅਨਾਜ ਮੰਡੀਆਂ ਦੇ ਵਿੱਚ ਅੱਜ ਕੱਲ੍ਹ ਬਾਸਮਤੀ ਅਨਾਜ ਆ ਜਾਂਦਾ ਹੈ, ਇਸ ਕਰਕੇ ਜੀਰੀ ਆਉਣ ਕਾਰਨ ਮੰਡੀਆਂ 'ਚ ਸਮਾਗਮ ਹੋ ਨਹੀਂ ਸਕਦੇ ਤੇ ਕੁਛ ਕੁ ਨੇ ਖੇਤਾਂ ਵਿੱਚ ਰੱਖੇ। ਤੇ ਜੰਡਪੁਰ ਵਾਲਿਆਂ ਨੇ ਜੋ ਸਮਾਗਮ ਸੀ ਖੇਤਾਂ ਵਿੱਚ ਪੰਡਾਲ ਲਾਉਣਾ ਸੀ, ਉੱਥੇ ਬਰਸਾਤ ਹੋਣ ਕਾਰਨ ਪਾਣੀ ਭਰ ਗਿਆ ਤੇ ਉਹ ਫਿਰ ਜਦੋਂ ਸਮਾਗਮਾਂ ਦੇ ਵਿੱਚ ਵਹੀਕਲ ਆਉਂਦੇ ਆ ਭਾਰੇ, ਉਹਦੇ ਵਿੱਚ ਗੜਨ ਦਾ ਜਾਂ ਸੰਗਤ ਨੂੰ ਮੁਸ਼ਕਲ ਨਾ ਆਵੇ, ਇਸ ਲਈ ਪ੍ਰਬੰਧਕਾਂ ਨਾਲ ਵਿਚਾਰ ਕਰਕੇ ਅਸੀਂ ਉਹਨਾਂ ਦੇ ਸਮਾਗਮ ਜਿਹੜੇ ਹੈ ਤੇ ਅਠਾਈ, ਉਨੱਤੀ, ਤੀਹ ਅਕਤੂਬਰ ਦੇ ਕਰ ਦਿੱਤੇ। ਇਸ ਨੇ ਦਸ, ਗਿਆਰਾਂ, ਬਾਰਾਂ ਦੇ ਸਮਾਗਮ ਸਨ, ਉਹਨਾਂ ਨੂੰ ਪੋਸਟਪੋਨ ਥੋੜ੍ਹਾ ਅੱਗੇ ਕਰ ਦਿੱਤਾ। ਅਠਾਈ, ਉਨੱਤੀ ਤੇ ਤੀਹ ਅਕਤੂਬਰ ਇਸੇ ਮਹੀਨੇ ਦੇ ਤਿੰਨ ਦੀਵਾਨ ਜੰਡਪੁਰ ਦੇ ਵਿੱਚ ਹੋਣਗੇ। ਚੰਡੀਗੜ੍ਹ, ਮੋਹਾਲੀ, ਰੋਪੜ, ਉਹ ਸਾਰੇ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ, ਸਾਰਿਆਂ ਤੱਕ ਜ਼ਰੂਰ ਮੈਸੇਜ ਦੇ ਦਿਓ। ਕੋਈ ਭੁਲੇਖੇ ਨਾਲ ਉੱਥੇ ਆ ਜਾਏ, ਟਰਾਲੀਆਂ ਲੈ ਕੇ ਸੰਗਤ ਆ ਜਾਏ।
ਹਾਂਜੀ ਜੀ, ਵੀਡੀਓ ਅਸੀਂ ਵੇਖੀ ਆ, ਉਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਕਿ ਸਭ ਤੋਂ ਪਹਿਲੇ ਆਪਣੇ ਮਨ ਨੂੰ ਜਿਹੜਾ ਨਾ ਇੱਕ ਜਗ੍ਹਾ ਤੇ
ਹੂੰ ਹੂੰ
ਉਹ ਸਮਝੋ
ਲਾਓ, ਕੰਸਿਸਟੈਂਟ ਹੋਵੋ ਤੁਸੀਂ,
ਠਹਿਰਾਓ।
ਠਹਿਰਾਓ।
ਹੂੰ ਔਰ ਵਾਕਈ
ਠਹਿਰਾਓ। ਬਾਕੀ ਕੀ ਹੁੰਦਾ ਵਾ, ਅਸੀਂ ਕੋਈ ਵੀ ਕੰਮ ਕਰਨ ਦੇ ਹੁੰਦੇ, ਸਾਡੇ ਦਿਮਾਗ ਦੇ ਵਿੱਚ ਸੋਚਾਂ ਕੋਈ ਹੋਰ ਚੱਲਣ ਡੀਆਂ ਹੁੰਦੀਆਂ।
ਭੱਜ ਦੌੜ ਭੱਜ ਦੌੜ ਭੱਜ, ਹਾਂ।
ਅਗਰ ਆਪਾਂ ਨਮਾਜ਼ ਵੀ ਪੜ੍ਹਨ ਡੇ ਹੁੰਦੇ, ਵਿੱਚ
ਸਾਡੀ ਜ਼ਿੰਦਗੀ ਦੇ ਵਿੱਚ ਛੇਤੀ
ਫੇਰ ਵੀ ਦਿਮਾਗ
ਯਾਦ ਆਉਣ ਡਿਆ ਹੁੰਦਾ ਆਹ ਕੰਮ ਕਰਨਾ ਹੈ।
ਛੇਤੀ ਛੇਤੀ ਛੇਤੀ
ਛੇ ਛੇਤੀ ਕਰ ਲੋ।
ਨਮਾਜ਼ ਦੇ ਵਿੱਚ ਕਈ ਭੁੱਲੀਆਂ ਗੱਲਾਂ ਯਾਦ ਆ ਜਾਣਗੀਆਂ।
ਤੁਸੀਂ ਨਹਾਉਣ ਟੁਰ ਜਾਵੋ ਤੇ ਆਹੀ ਹੁੰਦਾ, ਛੇਤੀ ਤੇ ਨਹਾ ਕੇ ਬਾਅਦ ਚਲੋ, ਛੇਤੀ ਤੇ
ਫੇਰ ਵੀ ਹਾਂ, ਛੇ ਛੇਤੀ
ਹੂੰ
ਨਹਾ ਕੇ ਬਾਅਦ। ਅਸੀਂ ਕਿਸੇ ਚੀਜ਼ ਨੂੰ ਵੀ ਨਾ ਇੰਜੋਏ ਨਹੀਂ ਕਰਦੇ ਹਾਂ।
ਹਰ ਕੰਮ 'ਚ।
ਅਸੀਂ ਵੇਖਦੇ ਨਹੀਂ ਹਾਂ ਕਿ ਰੱਬ ਨੇ ਨਾ ਇਹਦੇ ਵਿੱਚ ਕੀ ਰੱਖਿਆ, ਇਹਦੇ
ਬਿਲਕੁਲ।
ਬਿਲਕੁਲ, ਪਹਿਲੇ
ਵਿੱਚ ਕੀ ਹੈ।
ਕਿੰਨੀ ਫਿਕਰ ਨਹੀਂ ਨਾ ਕਰਦੇ,
ਪਹਿਲੇ ਸੀ ਹਾਂ,
ਹਾਂ,
ਸੋਚਦੇ ਨਹੀਂ।
ਉਹਨਾਂ ਨੇ ਦੱਸਿਆ ਨਾ, ਉਹਨਾਂ ਕਿਹਾ ਪਹਿਲੇ ਨਹਾਉਂਦੇ ਸੀਗੇ, ਕੱਚੇ ਵਾਸ਼ਰੂਮ ਹੁੰਦੇ ਸੀ, ਹੁਣ ਟੈਲਾਂ ਲੱਗਿਆ ਹੋਇਆ, ਹੁਣ ਘਰ 'ਚ ਟੈਲਾਂ ਲੱਗਿਆ ਹੋਇਆ, ਫੇਰ ਵੀ ਸਕੂਨ ਨਹੀਂ ਆ।
ਸੋਚਦੇ ਨਹੀਂ ਹੈ, ਸਾਡੇ 'ਚ ਠਹਿਰਾਓ ਨਹੀਂ ਹੈਗਾ। ਫਿਰ ਵੀ ਸਕੂਨ ਨਹੀਂ ਹੈ।
ਭੱਜ ਦੌੜ ਦੌੜ ਲੱਗੀ ਹੋਈ ਆ।
ਔਰ ਵਾਕਈ ਅਸੀਂ ਕਦੀ ਫੁੱਲਾਂ ਦੀ ਖੁਸ਼ਬੂ ਨੂੰ ਨਹੀਂ ਮਹਿਸੂਸ ਕੀਤਾ, ਕੋਲੋਂ ਦੀ
ਭੱਜ ਦੌੜ ਲੱਗੀਆਂ ਵੀ ਫਿਰਕੀ ਚੱਲ ਰਹੀ ਹੈ।
ਮਹਿਸੂਸ ਨਹੀਂ ਕੀਤਾ, ਖੁਸ਼ਬੂ ਮਹਿਸੂਸ ਨਹੀਂ ਕੀਤਾ ਰੱਬ ਦੀ ਕੁਦਰਤ ਨੂੰ।
ਲੰਘ ਜਾਈਦਾ ਪਰ ਕਦੀ ਉਹਨਾਂ ਦੀ ਤਾਰੀਫ ਨਹੀਂ ਕੀਤੀ। ਘਰ 'ਚ ਲੱਗੇ ਦਰਖਤ ਦੀ ਛਾਂ ਥੱਲੇ ਬਹੀਦਾ ਪਰ ਉਹਦਾ ਕਦੀ thanks ਨਹੀਂ ਕੀਤਾ ਕਿ ਨਾ।
ਬੱਚੇ ਦੀ ਮੁਸਕਰਾਹਟ 'ਚ ਕਦੀ ਅਸੀਂ ਠਹਿਰੇ ਹੀ ਨਹੀਂ।
ਹਾਂ, ਅਸੀਂ ਕਦੀ ਆਪਣੇ ਬੱਚੇ ਨੂੰ ਆਖਿਆ ਹੀ ਨਹੀਂ।
ਬੱਚੇ ਦੀ ਮਾਸੂਮੀਅਤ ਭਰੀ ਕੋਈ ਗੱਲ ਕਰੇ, ਅਸੀਂ ਉਹਦੇ 'ਚ ਠਹਿਰਦੇ ਹੀ ਨਹੀਂ।
ਵਾਕਈ ਵੈਸੇ ਗੱਲਾਂ ਉਹਨਾਂ ਨੇ, ਅੱਛਾ ਅਸੀਂ ਟਾਈਟਲ ਵੇਖਿਆ ਨਾ ਤੇ ਸਾਨੂੰ ਲੱਗਿਆ Rajvir jawanda ਤੋਂ ਮੁਤੱਲਕ ਹੋਏਗਾ, ਲੇਕਿਨ
ਹਮ ਲੇਕਿਨ ਉਹਨਾਂ ਨੇ ਬਸ
ਉਹਨਾਂ
ਉਹਨਾਂ ਨੇ
ਥੋੜਾ ਜਿਹਾ ਇਜ਼ਹਾਰ
ਨੇ ਨਾਲ
ਹਾਂ
ਅਫਸੋਸ ਕੀਤਾ ਨਾਲ, ਹਾਂ।
ਉਹਨਾਂ ਦਾ ਇਜ਼ਹਾਰ ਅਫਸੋਸ ਕੀਤਾ, ਲੇਕਿਨ ਨਾਲ ਉਹਨਾਂ ਨੇ ਬਹੁਤ ਅੱਛੀਆਂ ਗੱਲਾਂ ਕੀਤੀਆਂ ਵਾ।
ਮਹਿਸੂਸ ਇਜ਼ਹਾਰ ਅਫਸੋਸ ਕੀਤਾ। ਬਹੁਤ ਅੱਛੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਸ਼ੇਅਰ ਕੀਤੀਆਂ ਕਿ ਵਾਕਈ
ਚਲੋ ਇਸੇ ਬਹਾਨੇ ਆਪਾਂ ਮਤਲਬ ਸੁਣ ਲਿਆ।
ਹਾਂ ਹਮ
ਵਾਕਈ ਇਹੋ ਜਿਹੀਆਂ ਵੀਡੀਓਜ਼ ਦੇਖ ਕੇ ਮਨ ਬਹੁਤ ਹੌਲਾ ਹੁੰਦਾ ਹੈ, ਦੇਖਿਆ
ਹਮ
ਹੌਲਾ ਹੁੰਦਾ, ਵਾਕਈ ਸਹੀ ਗੱਲ ਹੈ ਕਿ
ਜਾਵੇ ਤੇ। ਹਾਂ
ਇਨਸਾਨ ਸੋਚਣ ਤੇ ਮਜਬੂਰ ਹੋ ਜਾਂਦਾ।
ਸਾਨੂੰ ਹਰ ਚੀਜ਼ ਨੂੰ ਨਾ ਮਹਿਸੂਸ ਕਰਨਾ ਚਾਹੀਦਾ।
ਹਾਂ
ਔਰ ਵਾਕਈ ਪਹਿਲੇ ਲੋਕੀ ਨਹਾ ਕੇ ਨਹਿਰਾਂ ਵਿੱਚ ਵੀ ਨਾ ਮਜ਼ਾ ਮਹਿਸੂਸ ਕਰਦੇ ਹੁੰਦੇ ਸੀ।
ਹਾਂ, ਹਰ ਚੀਜ਼ ਨੂੰ
ਅੱਜ ਕੱਲ੍ਹ ਸਵਾਦ
ਸਵਾਦ ਹੀ ਨਹੀਂ, ਕਹਿੰਦੇ ਤੁਸੀਂ ਸਵਾਦ ਹੀ ਨਹੀਂ ਲੈਂਦੇ।
ਮਤਲਬ ਸਵਾਦ ਲੈਂਦੇ ਸੀ ਹਰ ਚੀਜ਼ ਦਾ।
ਲੈਣਾ, ਸਵਾਦ ਨਹੀਂ ਲੈਂਦੇ
ਅੱਛਾ ਦੇਖੋ, ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਤੁਸੀਂ ਬੇਸ਼ੱਕ ਜਿਹੜੇ ਵੀ ਮਜ਼ਹਬ ਦੇ ਹੋ,
ਨਾ।
ਹਾਂ,
ਤੁਸੀਂ ਆਪਣੇ ਮਜ਼ਹਬ 'ਚ ਜਿਹੜਾ ਵੀ ਤੁਸੀਂ ਕਿਸੇ ਆਪਣੇ ਰੱਬ ਨੂੰ ਜਿਵੇਂ ਜਿਵੇਂ ਜਿਸ ਤਰੀਕੇ ਨਾਲ ਯਾਦ ਕਰਦੇ ਹੋ, ਤੁਸੀਂ
ਹੂੰ ਜਿਵੇਂ ਯਾਦ ਕਰਦੇ ਹੋ। ਹੂੰ
ਮਤਲਬ ਰੱਬ ਇੱਕ ਵਾ ਨਾ ਤੁਹਾਡੇ
ਉਹਦੇ ਵਿੱਚ ਆਪਣਾ ਠਹਿਰਾਓ ਲੈ ਕੇ ਆਓ,
ਠਹਿਰਾਓ ਪੈਦਾ ਕਰੋ।
ਤੁਸੀਂ।
ਹਾਂ।
ਹਾਂ, ਉਹੀ ਨਾ ਮਤਲਬ
ਠਹਿਰਾਓ ਪੈਦਾ ਕਰੋ। ਤੁਸੀਂ ਉਹਨਾਂ ਦਾ ਨਾਮ ਲਵੋ, ਆਪਣੇ ਰੱਬ
ਹੂੰ
ਉਹ ਹੁਣ ਜਿਸ ਤਰ੍ਹਾਂ ਦੇਖੋ ਨਾ, ਰੱਬ ਇੱਕ ਆ, ਹੁਣ ਉਹਨਾਂ ਉਹ ਵਾਹਿਗੁਰੂ ਕਹਿੰਦੇ ਆ, ਕੋਈ ਰੱਬ, ਕੋਈ ਅਸੀਂ ਅੱਲਾ ਕਹਿੰਦੇ ਆ,
ਦਾ, ਆਪਣੇ ਅੱਲਾਹ ਤਾਲਾ ਦਾ ਨਾਮ ਲਵੋ।
ਹੂੰ
ਰੱਬ ਕਹਿੰਦੇ ਆ, ਉਹ ਵਾਹਿਗੁਰੂ ਕਹੀਦਾ।
ਅਸੀਂ ਅੱਲਾ ਕਹੀਦਾ ਹੈ, ਬਿਲਕੁਲ।
ਹੁਣ ਜਿਸ ਤਰ੍ਹਾਂ ਉਹ ਉਹਨਾਂ ਨੂੰ ਮਤਲਬ ਸਮਝਾ ਰਹੇ ਸੀ, ਮਤਲਬ ਵਾਕਈ ਅਗਰ ਤੁਸੀਂ ਇੱਕ ਤਰਜ਼ ਨਾਲ ਪੜ੍ਹਦੇ ਰਹੋ ਨਾ ਤੇ ਇੱਕ ਤੁਹਾਡੇ ਵਿੱਚ
ਜਿਵੇਂ ਆਪਾਂ ਬਾਜ਼ ਔਕਾਤ
ਜ਼ਿਕਰ ਕਰੀਦਾ, ਜ਼ਿਕਰ ਇਲਾਹੀ
ਹਾਂ, ਜ਼ਿਕਰ ਕਰੋ।
ਬਾਜ਼ ਔਕਾਤ ਮੇਰੇ ਨਾਲ ਐਵੇਂ ਹੁੰਦਾ ਸੀ, ਜਿਵੇਂ ਫਰਜ਼ ਕਰੋ ਮੈਂ ਇਹ ਸੋਚਦੀ ਸੀ ਕਿ ਅਗਰ ਮੈਨੂੰ ਨਮਾਜ਼ ਪੜ੍ਹਦੇ ਹੋਏ ਕੋਈ ਹੋਰ ਖਿਆਲ ਆਉਣ ਲੱਗ ਜਾਂਦੇ ਸੀ ਨਾ, ਤੇ ਫਿਰ ਮੈਂ ਜਿਹੜਾ ਨਮਾਜ਼ ਦੇ ਵਿੱਚ ਪੜ੍ਹ ਰਹੀ ਹੁੰਦੀ ਸੀ ਨਾ ਸੂਰਤਾਂ ਵਗੈਰਾ, ਮੈਂ ਉਹਨੂੰ ਥੋੜ੍ਹਾ ਜਿਹਾ ਬੁਲੰਦ ਆਵਾਜ਼ 'ਚ
ਕਰੀਦਾ ਸੀ। ਹੂੰ
ਹਾਂ, ਮੈਂ ਵੀ ਇੰਝ ਕਰਦੀ ਆ।
ਥੋੜ੍ਹਾ ਜਿਹਾ ਉੱਚੀ ਪੜ੍ਹਨ ਲੱਗ ਜਾਂਦੀ ਸੀ ਔਰ ਇੱਕ ਲਫ਼ਜ਼ 'ਤੇ ਕੰਸਿਸਟੈਂਟ ਹੋ ਕੇ ਉਹ ਲਫ਼ਜ਼
ਹਾਂ
ਹਾਂ, ਤੇ ਉਹੀ ਨਾ, ਤੁਸੀਂ ਉਹ ਚੀਜ਼ ਤੇ ਰੱਬ ਦੇ ਉੱਤੇ ਗੌਰ ਕਰਕੇ, ਆਪਣਾ ਤਨ ਮਨ ਤੋਂ ਰੱਬ ਨੂੰ ਯਾਦ ਕਰਕੇ ਨੀਅਤ ਕਰੋਗੇ ਨਾ, ਤੁਹਾਨੂੰ ਖੁਦ ਮਹਿਸੂਸ ਹੋਏਗਾ ਕਿ
ਦੇ ਉੱਤੇ ਗੌਰ ਕਰ ਕਰਕੇ ਮੈਂ ਪੜ੍ਹਦੀ ਸੀ। ਹੂੰ।
ਹਾਂ,
ਬਿਲਕੁਲ।
ਰੱਬ ਮੈਨੂੰ ਸੁਣਦਾ ਪਿਆ। ਜਦੋਂ ਤੁਹਾਡੇ ਦਿਲ ਦੇ ਵਿੱਚ ਕੁਝ ਹੋਰ ਆ, ਦਿਮਾਗ ਦੇ ਵਿੱਚ ਕੁਝ ਹੋਰ ਆ ਤੇ ਜ਼ੁਬਾਨ ਤੋਂ ਸਿਰਫ ਤੁਸੀਂ ਜ਼ਿਕਰ ਕਰ ਰਹੇ ਹੋ, ਫਿਰ
ਸੌਂਦਾ ਪਿਆ। ਹਮ, ਉਹ ਨਹੀਂ, ਹਾਂ,
ਹੂੰ।
ਤੁਹਾਨੂੰ ਕਾਹਦਾ ਸਕੂਨ ਮਿਲਣਾ ਹੈ?
ਹੂੰ, ਉਹ ਨਹੀਂ ਸਕੂਨ ਮਿਲਦਾ।
ਬਿਲਕੁਲ ਐਵੇਂ ਹੀ ਆ।
ਹਾਂਜੀ,
ਔਰ ਵਾਕਈ ਜਦੋਂ ਤੁਹਾਡੀ ਇੱਕ ਉਹ ਬਣ ਜਾਂਦੀ ਹੈ ਨਾ ਰਿਦਮ, ਕਹਿਣ ਤੇ ਕਿਸੇ ਦੇ ਕਹਿਣ ਦੇ ਬਾਵਜੂਦ ਤੁਹਾਡੀ ਜ਼ਬਾਨ ਤੇ ਆਪੇ ਜਾਰੀ ਰਹਿੰਦਾ, ਤੁਹਾਡੇ
ਹੂੰ।
ਆਪੇ ਜਾਰੀ ਹੋ ਜਾਂਦਾ ਹੈ।
ਕੋਲ ਉਹ ਹੁੰਦਾ ਹੀ ਰਹਿੰਦਾ। ਮੈਂ ਤੇ ਆਪ
ਬਿਲਕੁਲ।
ਤੁਸੀਂ ਦੇਖੋ, ਤੁਸੀਂ ਮੇਰਾ ਮੰਨਣਾ, ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਆ ਕਿ ਤੁਸੀਂ ਰੱਬ ਨੂੰ ਦਿਲੋਂ, ਤੁਸੀਂ ਦੁੱਖ ਤਕਲੀਫ 'ਚੋਂ ਰੱਬ ਨੂੰ ਯਾਦ ਕਰ ਰਹੇ ਹੋ ਨਾ, ਤੁਸੀਂ ਸਵੇਰ ਉੱਠੇ ਹੋ, ਰੱਬ ਨੂੰ ਯਾਦ ਕੀਤਾ, ਫਿਰ ਉੱਠੇ ਹੋ, ਫਿਰ ਯਾਦ ਕੀਤਾ, ਤੀਜੇ ਦਿਨ ਤੁਹਾਨੂੰ ਆਟੋਮੈਟਿਕ ਤੁਹਾਡੀ ਅੱਖ ਖੁੱਲ ਜਾਏਗੀ।
ਜਿੰਨੇ ਦਫਾ ਜ਼ਿਕਰ ਇਲਾਹੀ ਕਰਾਂ ਨਾ, ਮੇਰੇ ਮੂੰਹ ਤੇ ਬਾਜ਼ ਔਕਾਤ ਹੂੰ ਹੂੰ ਸੌਣ ਤੋਂ ਹਮ, ਹਾਂ, ਆਪੇ ਹੀ ਤੁਹਾਨੂੰ ਜਾਗ ਆ ਜਾਏਗੀ।
ਬਿਲਕੁਲ।
ਤੁਹਾਨੂੰ ਨੀ ਨੀਂਦ ਆਈ ਹੋਏਗੀ, ਤੁਹਾਡਾ ਉੱਠਣ ਨੂੰ ਦਿਲ ਨਹੀਂ ਕਰੇਗਾ, ਲੇਕਿਨ ਇੱਕ ਦਫਾ ਤੁਹਾਡੇ ਕੰਨ 'ਚ ਰੱਬ ਦੀ ਆਵਾਜ਼ ਜ਼ਰੂਰ ਹੋਏਗੀ ਕਿ ਰੱਬ ਨੇ ਉਠਾ ਦਿੱਤਾ, ਉੱਠਣਾ ਨਾ ਉੱਠਣਾ ਤੇਰੀ ਮਰਜ਼ੀ ਆ, ਤੇ ਤੁਹਾਨੂੰ
ਹੂੰ ਲੇਕਿਨ ਹੂੰ ਹਾਂ, ਹੁਣ ਉੱਠਣਾ ਹੈ। ਹੂੰ
ਬਿਲਕੁਲ।
ਤੁਹਾਡੀ ਇੱਕ ਰੂਟੀਨ ਬਣ ਜਾਏਗੀ।
ਹੂੰ ਇਸ ਲਈ ਕਹਿੰਦੇ ਨੇ, ਬਹੁਤ ਅੱਛੀ ਗੱਲ ਉਹਨਾਂ ਨੇ ਕੀਤੀ, ਜ਼ਿੰਦਗੀਆਂ ਦੇ ਵਿੱਚ ਠਹਿਰਾਓ ਪੈਦਾ ਕਰੋ।
ਹੂੰ। ਠਹਿਰਾਓ ਪੈਦਾ।
ਠਹਿਰਾਓ ਪੈਦਾ ਕਰੋ।
ਵਾਕਈ ਹੋਣਾ ਚਾਹੀਦਾ। ਅਸੀਂ ਨਾ ਆਪਣੇ ਠਹਿਰਾਓ ਨੂੰ ਸ਼ਾਇਦ ਕਿਤੇ ਖੋ ਹੀ ਦਿੱਤਾ, ਵਾਕਈ ਨਹੀਂ ਹੈਗਾ।
ਨਹੀਂ ਬਈ,
ਸਾਡੀ ਜ਼ਿੰਦਗੀਆਂ ਦੇ ਵਿੱਚ ਨਾ ਅਫਰਾ ਤਫਰੀ ਬਹੁਤ ਜ਼ਿਆਦਾ ਹੈ। ਇਹ ਕੰਮ ਕਰ ਲਓ, ਆਹ ਕੰਮ ਕਰ
ਅਫਰਾ ਤਫਰੀ
ਉਹ ਮੈਂ ਤੈਨੂੰ ਦੱਸਿਆ ਨਾ, ਐਵੇਂ ਲੱਗਦਾ ਜਿਵੇਂ ਫਿਰਕੀ ਚੱਲਣ ਡਈ ਆ ਬਸ।
ਲਓ, ਦਿਨ ਕਰ ਲਓ, ਆਹ ਕਰ ਲਓ। ਹਾਂ, ਫਿਰ ਕੀ ਚੱਲਦੇ, ਸੁਬਾਹ ਉੱਠਦੇ ਹਾਂ ਤੇ ਫਿਰ ਕੀ ਚੱਲਦੀ ਹੈ ਸਾਡੀ।
ਦਿਨ ਹੁੰਦਾ ਹੈ, ਦੁਪਹਿਰ ਹੁੰਦੀ, ਸ਼ਾਮ ਹੋ ਜਾਂਦੀ, ਰਾਤ ਸੋ
ਹਾਂ।
ਕਦੀ ਕਿਸੇ ਚੀਜ਼ ਨੂੰ ਮਹਿਸੂਸ ਨਹੀਂ ਕੀਤਾ, ਕਦੀ ਕਿਸੇ ਖਾਂਦੇ ਵੀ ਆ ਤੇ ਅਸੀਂ ਉਸ ਜ਼ਾਇਕੇ ਨੂੰ
ਜਾਈਦਾ। ਅਸੀਂ ਕਿਸੇ ਚੀਜ਼ ਨੂੰ ਇੰਜੋਏ ਨਹੀਂ ਕੀਤਾ।
ਹਮ।
ਮਹਿਸੂਸ ਨਹੀਂ ਕੀਤਾ ਕਿ ਅਸੀਂ ਰੱਬ ਦੀ
ਔਰ ਤੁਸੀਂ ਦੇਖ ਲਓ, ਬਾ ਸਾਡੇ ਨਾਲ ਇਹ ਵੀ ਹੁੰਦਾ, ਸਾਡੇ ਅਸੀਂ ਬੱਚਿਆਂ ਨੂੰ ਖਾਣਾ ਖਵਾ ਰਹੀ ਹੋਈਏ ਨਾ, ਅਸੀਂ ਆਪ ਪਕਾਇਆ ਹੁੰਦਾ, ਅਸੀਂ ਕਦੀ ਆਪਣੇ ਬੱਚਿਆਂ ਕੋਲੋਂ ਆਹ ਵੀ ਨਹੀਂ ਪੁੱਛਿਆ, ਤੁਹਾਡੀ ਮੰਮਾ ਨੇ ਖਾਣਾ ਕੈਸਾ ਪਕਾਇਆ, ਬੇਟਾ ਤੁਸੀਂ ਦੱਸੋ ਇਹ ਖਾਣਾ ਮਜ਼ੇਦਾਰ ਪੱਕਾ।
ਹਾਂ ਕੈਸ ਹਾਂ
ਔਰ ਵਾਕਈ ਅਸੀਂ ਕਦੀ ਆਪਣੇ ਬੱਚਿਆਂ ਕੋਲੋਂ ਆਹ ਵੀ ਨਹੀਂ ਪੁੱਛਿਆ। ਇੰਝ ਕਿ ਜ਼ਿੰਦਗੀ ਦੇ ਵਿੱਚ ਬਸ ਉਹਨਾਂ ਦੇ ਅੱਗੇ ਖਾਣਾ ਰੱਖਿਆ, ਉਹਨਾਂ ਨੇ ਖਾਧਾ ਤੇ ਬਰਤਨ ਚੁੱਕ ਲਏ ਬਸ।
ਮਤਲਬ ਹਰ ਇੱਕ ਕੰਮ 'ਚ ਬਸ ਵਾਕਿਆ ਉਹਨਾਂ ਦੀ ਗੱਲ ਸੀ ਕਿ ਆਪਣੀ ਲਾਈਫ ਦੇ ਵਿੱਚ ਠਹਿਰਾਓ ਲੈ ਕੇ ਆਓ।
ਠਹਿਰਾਓ ਲੈ ਕੇ ਆਓ, ਹਾਂ।
ਠਹਿਰਾਓ ਲੈ ਕੇ ਆਓਗੇ, ਰੁਕੋਗੇ, ਆ ਨਹੀਂ ਕਿ ਤੁਸੀਂ ਕਹੋ ਕਿ ਫਟਾਫਟ ਅਸੀਂ ਕੰਮ ਸ਼ੁਰੂ ਕੀਤਾ, ਅਸੀਂ ਕਾਮਯਾਬ ਹੋ ਜਾਈਏ ਅਗਲੇ ਦਿਨ ਹੀ, ਨਹੀਂ, ਵਿੱਚ ਠਹਿਰਾਓ ਆਉਣਾ ਹੈ, ਅਪਸ ਡਾਊਨ ਆਉਂਦੇ ਆਉਂਦੇ ਰਹਿਣੇ ਉਹਨੂੰ
ਹਮ, ਆਉਂਦੇ ਰਹਿੰਦੇ ਨੇ, ਲੇਕਿਨ
ਬਿਲਕੁਲ।
ਉਹਨੂੰ ਮਤਲਬ ਕਿ ਹਾਂਜੀ, ਤੁਸੀਂ ਸਟੇਬਲ ਰਹਿਣਾ, ਬਿਲਕੁਲ ਇਸ ਤਰ੍ਹਾਂ ਹੀ ਆ।
ਤੁਸੀਂ ਸਟੇਬਲ ਰਹਿਣਾ, ਤੁਸੀਂ ਸਟੇਬਲ ਰਹਿਣਾ। ਤੇ ਉਹਨਾਂ ਨੇ Rajvir jawanda ਭਾਜੀ ਦਾ ਅਫਸੋ ਇਜ਼ਹਾਰ ਅਫਸੋਸ ਕੀਤਾ, ਉਹ ਤੇ ਸਾਰੀ ਦੁਨੀਆ ਹੀ ਕਰਦੀ ਪਈ ਏ, ਉਹ ਤੇ ਸਾਰੀ ਅੱਖਾਂ ਹੀ ਨਮ ਬਾਹਰ ਨੇ।
ਸਾਰੀ ਦੁਨੀਆ ਵਾਕਈ।
ਤੇ ਵਾਕਈ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖ, ਅਰਦਾਸ ਹੈ, ਹਮ, ਚ- ਸਬਰੋ ਜਮੀਲ ਦੇਵੇ ਤੇ ਉਹਨਾਂ ਨੂੰ
ਸਾਡੀ ਵੀ ਰੱਬ ਦੇ ਅੱਗੇ ਦੁਆ ਵਾ, ਦਿਲੋਂ ਅਰਦਾਸ ਆ ਕਿ ਰੱਬ ਉਹਨਾਂ ਦੇ ਘਰ ਵਾਲਿਆਂ ਨੂੰ ਹੌਸਲਾ ਦੇਵੇ। ਬਿਲਕੁਲ।
ਬਿਲਕੁਲ।
ਚੜ੍ਹਦੀ ਕਲਾ ਦੇ ਵਿੱਚ ਰੱਖੇ।
ਬਾਕੀ ਮਿਲਦੇ ਆ ਜੀ ਨੈਕਸਟ ਵੀਡੀਓ 'ਚ।
ਨੈਕਸਟ ਵੀਡੀਓ ਦੇ ਵਿੱਚ।